ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਸਰ ਜਿਹੜੇ ਸਰਕਾਰੀ ਨੌਕਰੀਆਂ ਦਾ ਮਿਲਦੀਆਂ ਨਹੀਂ ਸਿਰਫਲੇ 2 ਮਹੀਨੇ ਬੀਤਦੇ ਨੇ ਵਿਆਪ ਬੜੇ ਦੁੱਖ ਨਾਲ ਕਹਿਣਾ ਪੈਂਦਾ ਸਾਡੇ ਮਾਰਯੋਗ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਵੀ ਸਾਡੀ ਪੁਲਿਸ ਦਾ ਪਿੱਟ ਸਾਪੜਦੇ ਆ ਵੀ ਇਹ ਪੁਲਿਸ ਬਹੁਤ ਚੰਗੀ ਹੈ ਪੁਲਿਸ ਦੇ ਜਿਹੜੇ ਕਾਲੇ ਕਾਰਨਾਮੇ ਆ ਹਰ ਰੋਜ਼ ਸਾਡੇ ਸਾਹਮਣੇ ਆਉਂਦੇ ਸਾਡੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪ੍ਰੈਸ ਵਾਲਾ ਵੀਰਾਂ ਦਾ ਬੀਬੀ ਪੈਣ ਬੈਠੀ ਐ ਬੱਚੀ ਸਾਡੀ ਤੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੁਸੀਂ ਜਦੋਂ ਵੀ ਸਾਡੇ ਮੋਰਚੇ ਤੇ ਐਸੀਵੀਸੀ ਮੁੱਲ ਤਾਂ ਹਾਂ ਪੰਚਾਇਤ ਵੱਲੋਂ ਜੋ ਸਾਡਾ ਮੋਰਚਾ ਫੇਰ ਸਾਥੀਆਂ ਨਾਲ ਇੱਟਾਂ ਕੋਲੇ ਚੱਲ ਰਿਹਾ ਹੈ ਜਦੋਂ ਵੀ ਕਿਸੇ ਦੀ ਸਮੱਸਿਆ ਪ੍ਰੋਬਲਮ ਹੈ ਜਾਂ ਕੋਈ ਪੀੜਤ ਪਰਿਵਾਰ ਹੁੰਦਾ ਹੈ ਪੀੜਤ ਬੱਚਾ ਆਉਂਦਾ ਬੱਚੀ ਹੁੰਦੀ ਹੈ ਲੇਡੀ ਹੁੰਦੀ ਹੈ ਉਹ ਸਾਡੇ ਕੋਲੇ ਆ ਕੇ ਆਪਣੀ ਗੁਹਾਰ ਲਾਉਂਦੀ ਹੈ ਅਨਸਾਫ਼ ਲਈ ਅਸੀਂ ਵੀ ਤੁਹਾਡੇ ਰਾਹੀਂ ਸਰਕਾਰ ਤੱਕ ਉਹ ਸਰਕਾਰੀ बाबूਆਂ ਤੱਕ ਜਿਹੜੇ ਇਹਨਾਂ ਦੀਆਂ ਫਾਈਲਾਂ ਦੱਬੀਆਂ ਤੇ ਕਾਗਜ਼ ਦੱਬ ਕੇ ਬੈਠਿਆ ਨੇ ਤੇ ਇੱਥੇ ਤੱਕ ਜੇ ਥਾਣੇ 'ਚ ਕਵੇਣੇ ੋਂਕੜ ਜਾਂ ਉਹਨਾਂ ਨੂੰ ਝੂਠ ਬੋਲਣ ਵਾਲੇ ਐਸਐਚਓ ਐਸਆਈ ਕਹਿੰਦੇ ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਣ ਦਾ ਤੁਸੀਂ ਬਹੁਤ ਵੱਡਾ ਇੱਕ ਯੋਗਦਾਨ ਪਾਉਂਦੇ ਹੋ ਤੁਹਾਡੇ ਰਾਹੀਂ ਕੁਝ ਨਾ ਕੁਝ ਲੋਕਾਂ ਨੂੰ ਨਿਆਂ ਸਾਫ ਮਿਲਣ ਦੀ ਉਮੀਦ ਜਾਗ ਪੈਂਦੀ ਹੈ ਤੇ ਗੱਲ ਕਰ ਲਈਏ ਜਿਹਦੇ ਸਬਜੈਕਟ ਦੀ ਅੱਜ ਜਿਹੜੀ ਹੈ ਬੇਟੀ ਮਨਦੀਪ ਕੌਰ ਪੁਤਰੀ ਹਰਦੀਪ ਸਿੰਘ ਵਾਸੀ ਅਮਰਸਰ ਤੋਂ ਸੇਰੀ ਅਮਰਸਰ ਤੋਂ ਗਈ ਇੱਥੇ ਆਂਦੀ ਐ 5 ਮਹੀਨੇ ਪਹਿਲਾਂ ਤੇ ਇੱਥੇ ਕੋਈ ਪ੍ਰਾਈਵੇਟ ਜੌਬ ਕਰ ਲੰਦੀ ਐ ਪ੍ਰਾਈਵੇਟ ਕੰਮਕਾਰ ਕਰ ਲੰਦੀ ਐ ਜਦ ਕਿ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਸਰ ਜਿਹੜੇ ਸਰਕਾਰੀ ਨੌਕਰੀਆਂ ਤਾਂ ਮਿਲਦੀਆਂ ਨਹੀਂ ਜੇ ਕੋਈ ਪ੍ਰਾਈਵੇਟ ਬੱਚਾ ਕੰਮ ਕਰਦਾ ਆਪਣਾ ਰੋਜੀ ਰੋਜ਼ਗਾਰ ਰੋਟੀ ਚਲਾਉਣ ਵਾਸਤੇ ਆਂਦਾ ਤਾਂ ਉਹਨੂੰ ਦਿੱਕਤਾਂ ਕਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਕਿਰਾਏ ਦੇ ਮਕਾਨ ਲੈਣਾ ਬਾਹਰ ਰਹਿਣਾ ਰੋਟੀ ਮੁੱਲ ਦੀ ਖਾਣੀ ਕਿੰਨਾ ਔਖਾ ਤੇ ਗੱਲ ਕਰ ਲਈਏ ਇਹਨਾਂ ਨੇ ਆਕੇ ਜਦੋਂ ਆਪਣੀ ਕੋਈ ਪ੍ਰਾਈਵੇਟ ਜੌਬ ਕਿਰੀ ਐ ਇਹਨਾਂ ਨੂੰ ਮੁੰਡਾ ਮਿਲਿਆ ਚਲੋ ਇਹਨਾਂ ਦੀ ਕੋਈ ਗੱਲ ਬਾਤ ਉਹ ਹੀ ਆਪਸ ਵਿੱਚ ਆ ਰਜਾ ਮੰਦੀ ਹੋਈ ਤੇ ਜਦੋਂ ਰਜਾ ਮੰਦੀ ਹੋ ਜਾਂਦੀ ਉਹ ਤੋਂ ਬਾਅਦ ਵਿਆਹ ਇਹਨਾਂ ਨੇ ਕਰਾ ਲਿਆ ਦੋਨਾਂ ਜਣੇ ਨੇ ਵਿਆਹ ਕਰਾਇਆ ਆਪਣੀ ਮਰਜ਼ੀ ਤੋਂ ਕਰਾਇਆ ਦੋਨਾਂ ਨੇ ਆਹ ਸਾਰੇ ਜਿਹੜੇ ਵਿਆਹ ਦੇ ਸਬੂਤ ਨੇ ਨੰਦਾਂ ਦੇ ਸਬੂਤ ਨੇ ਜਿਹੜੇ ਹੋਰ ਕੋਈ ਕਾਗਜ਼ ਪੱਤਰ ਬਣੇ ਉਹਦੇ ਸਬੂਤ ਨੇ ਸਾਰੇ ਜਿਹੜੇ ਐਗੇ ਵਿਆਹ ਦੇ ਇੱਕ ਸਬੂਤ ਇਹਨਾਂ ਨੂੰ ਦਿਖਾਏਗੇ ਤਾਂ ਵਿਆਹ ਦੇ ਸਬੂਤ ਦਿਖਾ ਕੇ ਕਿ ਜਦੋਂ ਵਿਆਹ ਹੋ ਜਾਂਦਾ ਸਿਰਫ ਹਲੇ 2 ਮਹੀਨੇ ਬੀਤਦੇ ਨੇ ਵਿਆਹ ਬੜੇ ਦੁੱਖ ਨਾਲ ਕਹਿਣਾ ਪੈਂਦਾ 2 ਮਹੀਨੇ ਬੀਤਣ ਤੋਂ ਬਾਅਦ ਇਹ ਇਸ ਕੁੜੀਆ ਨੂੰ ਜਦੋਂ ਘਰੇ ਚਲੇ ਜਾਂਦੀ ਆਪਣੇ ਪਰਿਵਾਰ ਚ ਇਹਦੀ ਸੱਸ ਸਰੇ ਕਿਹਾ ਕਹਿੰਦੀ ਮੈਨੂੰ ਇਹ ਕਹਿ ਰਹੀ ਵੀ ਜਾਂ ਤਾਂ ਕੁੜੀਆ ਪੈਸੇ ਲੈ ਕੇ ਆਓ 60-70 ਲੱਖ ਰੁਪਈਆ ਵੀ ਮੇਰੀ ਬੇਟੀ ਹੈ ਜਿਹੜੀ ਜੇਲ੍ਹ ਤੇ ਬੈਠੀ ਹੈ ਕਿਸੇ ਕੇਸ ਚ ਨਸ਼ੇ ਦੇ ਕੇਸ ਚ ਇਹਨਾਂ ਦੇ ਕਹਿਣ ਦੇ ਮੁਤਾਬਕ ਜਾਂ ਤਾਂ ਉਹਨੂੰ ਛਡਾਣ ਦਾ ਖਿਲਲਾ ਕਰੋ ਜਾਂ ਜਿਹੜੇ ਉਹਦੇ ਕਸਟਮਰ ਲੱਗੇ ਹੋਏ ਨੇ ਨਸ਼ੇ ਦੇ ਕਸਟਮਰ ਲੱਗੇ ਹੋਏ ਆ ਜਾਂ ਉਹਨਾਂ ਦਾ ਰਸਾ ਸਪਲਾਈ ਕਰਕੇ ਆਓ ਇਹਨੇ ਦੋਨੇ ਕੰਮਾਂ ਤੋਂ ਜਵਾਬ ਦਿੱਤਾ ਵੀ ਨਾ ਤਾਂ ਮੈਂ ਪੈਸੇ ਲੈ ਆ ਸਕਦੀ ਆਂ ਨਾ ਨਾ ਕਸ਼ਮੀਰ ਨੂੰ ਸਪਲਾਈ ਦੇ ਸਕਦੀ ਤਾਂ ਇਹਨੂੰ ਵਾਰ ਦਾ ਘੁੱਟਣਾ ਸ਼ੁਰੂ ਹੋ ਗਿਆ ਘਰੋਂ ਬਾਹਰ ਕੱਢਦੀ ਜਿਹਦੀ ਐਮਐਲਆਰਾਂ ਕਟੀਆਂ ਡਾਕਟਰੀ ਮੇ ਦਾ ਮੈਡੀਕਲ ਹੋਇਆ ਖਰੜ ਸਿਟੀ ਠਾਣਾ ਚ ਕੇਸ ਦਰਜ ਹੋ ਜਾਂਦਾ 376 ਲੱਗ ਜਾਂਦੀ ਹੈ ਪਰਚਾ ਦਰਜ ਹੋ ਗਿਆ ਜਦੋਂ ਪਰਚਾ ਦਰਜ ਹੋ ਜਾਂਦਾ ਇੱਕ ਇਨਵੈਸਟੀਗੇਸ਼ਨ ਕਰਨ ਵਾਲਾ ਪਹਿਲਾਂ ਤਾਂ ਤੁਹਾਡੇ ਨਾਲ ਹੀ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀਆਂ ਜਦੋਂ ਕਿਸੇ ਲੇਡੀ ਦਾ ਕਿਸੇ ਬੱਚੀ ਦਾ ਕੇਸ ਆਊਗਾ ਤੁਹਾਨੂੰ ਲੇਡੀ ਕਨਸਟੇਬਲ ਜਿਹੜੀ ਹੈ ਡੀਲ ਕਰੂਗੀ ਪਰ ਉਲਟਾ ਇੱਕ ਬਲਜੀਤ ਸਿੰਘ ਹਾਂਜੀ ਐਸਆਈ ਬਲਜੀਤ ਸਿੰਘ ਨੇ ਜਿਹੜਾ ਇਹ ਕੇਸ ਸੋਲਵ ਕਰਿਆ ਇਹਦੇ ਬਿਆਨ ਲਿਖੇ ਚਾਰ-ਚਾਰ ਦਿਨ ਤਿੰਨ-ਤਿੰਨ ਦਿਨ ਇਹਨੂੰ ਥਾਣੇ 'ਚ ਬਿਠਾ ਲ ਰੱਖਿਆ ਸਵੇਰੇ ਬਿਠਾਲ ਕੇ ਸ਼ਾਮ ਤੱਕ ਬਿਆਨ ਲਿਖ ਦਾਂਗੇ ਉਸ ਤੋਂ ਬਾਅਦ ਕਿਵੇਂ ਗਾਲੀ-ਗਲੋਚ ਕਰ ਰਿਹਾ ਜਦੋਂ ਇਹਨੇ ਕਿਹਾ ਵੀ ਤੂੰ ਰੈਸਟ ਨਹੀਂ ਪਾ ਰਿਹਾ ਪਰਚਾ ਨਹੀਂ ਪਹਿਲਾਂ ਦਰਜ ਕਰਿਆ ਫਿਰ ਰੈਸਟ ਨਹੀਂ ਪੰਦਾ ਤਾਂ ਉਹ ਗਾਲਾਂ ਛਰਿਆ ਮ ਕੱਢ ਰਿਹਾ ਕਿਹੜੇ ਮਾਂ ਚੋਦ ਕਿਹੜੇ ਭੈਣ ਚੋਦ ਦੇ ਗਾਲਾਂ ਕੱਢ ਰਿਹਾ ਜੀ ਇਹਨੂੰ ਲੇਡੀ ਨੂੰ ਦੇਖੋ ਕਿਵੇਂ ਰਿਸਪੈਕਟ ਹੋ ਰਹੀ ਹੈ ਬੱਚੀਆਂ ਦੀ ਕਿਵੇਂ ਬੱਚਿਆਂ ਦੀ ਕਿਵੇਂ ਲੇਡੀਜ਼ ਦੀ ਕਿੰਨੀ ਕਮਾਨਤਾ ਹੋ ਰਹੀ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਵੀ ਸਾਡੀ ਪੁਲਿਸ ਦਾ ਪਿੱਕ ਸਾਪੜਦੇ ਆ ਵੀ ਇਹ ਪੁਲਿਸ ਬਹੁਤ ਚੰਗੀ ਹੈ ਪੁਲਿਸ ਦੇ ਜਿਹੜੇ ਕਾਲੇ ਕਾਰਨਾਮੇ ਆ ਹਰ ਰੋਜ਼ ਸਾਡੇ ਸਾਹਮਣੇ ਆਉਂਦੇ ਸਾਡੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਨੇ ਪਹਿਲਾਂ ਵੀ ਪਹਿਲਾਂ ਸਦਰ ਥਾਣੇ ਦੀ ਗੱਲ ਕਰ ਲਿਓ ਛੋਟੂੜੀਆਂ ਬੱਚੀਆਂ ਦਾ 12 ਸਾਲ ਦੀ ਕੁੜੀ ਦਾ ਰੇਪ ਹੋ ਜਾਂਦਾ ਉਹਨੂੰ ਸਨਾਮ ਤੋਂ ਕਿਵੇਂ ਅਸੀਂ ਰਿਕਵਰ ਕਰਾਉਂਦੇ ਹਾਂ ਧਰਨਾ ਰੱਖ ਕੇ ਜਦੋਂ ਧਰਨਾ ਰੱਖ ਰੱਖ ਕੇ ਲੋਕਾਂ ਨੂੰ ਨਿਆਂ ਸਾਫ ਤੋਂ ਹੁਣ ਆਵੇ ਦੱਸੋ ਕਿੰਨਾ ਮੁਸ਼ਕਲ ਪੈਂਦਾ ਹੈ ਇਹ ਬੱਚੀ ਅਮਿਤਸਰੀ ਅੰਮ੍ਰਿਤਸਰ ਤੋਂ ਹੈ ਕਿਥੇ ਇਹ ਕੌਣ ਇਹਨੂੰ ਜਾਣਦਾ ਹੋਊਗਾ ਕਿਹੜਾ ਐਮਸੀ ਕਿਹੜਾ ਸਰਪੰਚ ਕਿਹੜਾ ਪ੍ਰਧਾਨ ਕਿਹੜਾ ਐਮਐਲਏ ਕਿਹੜਾ ਐਮਪੀ ਸੁਣੂਗਾ ਇਹ ਵੀ ਪਰ ਤੁਹਾਡੀ ਕਿਰਪਾ ਸਦਕਾ ਅਸੀਂ ਇਹਨਾਂ ਦੀ ਜਿਹੜੇ ਸਹਿਯੋਗ ਕਰਦੇ ਨੇ ਤੇ ਅਸੀਂ ਹੋਰ ਵੀ ਦੋ ਚਾਰ ਮੈਟਰ ਇਹਨਾਂ ਤੋਂ ਇਲਾਵਾ ਸਿੱਤੀ ਥਾਣੇ ਖੜੜਦੇ ਨੇ ਚਾਹ ਕਿਸੇ ਵੀ ਥਾਣੇ ਦੇ ਹੁਣ ਤੁਹਾਡੇ ਰਾਹੀਂ ਬੇਨਤੀ ਕਰਦੇ ਆਂ ਜਿਹੜੇ ਪੁਲਿਸ ਦੇ ਸਤਾਏ ਹੋਏ ਲੋਕ ਨੇ ਉਹ ਸਾਰੇ ਇਕਮੁੱਖ ਇਕੱਠੇ ਹੋਣ ਤਾਂ ਕਿ ਅਸੀਂ ਜਿਹੜਾ ਐਸਐਸਪੀ ਦਫ਼ਤਰ ਦਾ 19 ਤਰੀਕ ਸ਼ੁੱਕਰਵਾਰ ਨੂੰ ਘਰੋਂ ਕਰਨ ਜਾ ਰਹੇ ਹਾਂ ਜੇਕਰ ਤਿੰਨ ਜਨਤ ਅਸੀਂ ਤਿੰਨ ਦਿਨ ਦਾ ਸਮਾਂ ਦੰਦੇ ਥਾਣਾ ਪੁਲਿਸ ਸਿਟੀ ਨੂੰ ਤੇ ਐਸਐਸਪੀ ਮੋਹਾਲੀ ਨੂੰ ਜੇਕਰ ਉਹ ਦੋਸ਼ੀ ਗਿਰਫਤਾਰ ਕਰਕੇ ਸਲਾਖਾਂ ਪਿੱਛੇ ਨਾ ਕਰਿਆ ਤਾਂ ਅਸੀਂ ਸ਼ੁੱਕਰਵਾਰ ਦਾ 19 ਤਰੀਕ ਦਾ ਐਸਐਸਪੀ ਦਫ਼ਤਰ ਦਾ ਕਰਵ ਕੀਤਾ ਜਾਵੇਗਾ ਹੋਰ ਵੀ ਵਿਅਕਤੀ ਜਿਹੜੇ ਮੋਹਾਲੀ ਪੁਲਿਸ ਤੋਂ ਚਾਹ ਡੇਰਾ ਬਸੀ ਤੋਂ ਹੋਣ ਜੀਰਕਪੁਰ ਤੋਂ ਹੋਣ ਤਾਂ ਅੱਠ ਪੇ ਥਾਣੇ ਤੋਂ ਹੋਣ ਸੌਣੇ ਤੋਂ ਥਾਣੇ ਤੋਂ ਹੋਣ ਜਿਹੜੇ ਪੀੜਤ ਲੋਕ ਨੇ ਆਪਣੇ ਡਾਕੂਮੈਂਟ ਲੈ ਕੇ ਕਾਗਜ਼ ਲੈ ਕੇ ਸਾਰੇ ਪਹੁੰਚਣ ਇਸ ਲੜਕੀ ਦਾ ਇਸ ਬੇਟੀ ਦਾ ਵੀ ਸਾਥ ਦੇਣ ਤੇ ਆਪਣੇ ਨਿਆਂ ਸਾਫ ਲਈ ਵੀ ਤੁਹਾਡੇ ਸਾਹਮਣੇ ਆਪਣੇ ਕਾਗਜ਼ ਪੱਤਰ ਰੱਖਣਾ ਉਹ ਮੁੰਡੇ ਦਾ ਤੁਹਾਨੂੰ ਰੱਬੀਆ ਆਪੇ ਨਾਲ ਦੱਸ ਦੇਣਾ ਵੀ ਕਿਵੇਂ-ਕਿਵੇਂ ਮੈਨੂੰ ਰੱਖਿਆ ਕਿੱਥੇ ਰੱਖਿਆ ਕਿਵੇਂ ਗਈ ਐ ਆਹ ਕੁੜੀਆ ਸਾਰੇ ਬਿਆਨ ਆਪਣੀ ਮੂੰਹੋਂ ਇਹਨੇ ਕਮਲਪ੍ਰੀਤ ਹਾਂਜੀ ਜਿਹੜਾ ਕਮਲਪ੍ਰੀਤ ਨਾਮ ਦਾ ਵਿਅਕਤੀ ਐ ਕੋਈ ਨੂੰ ਮਿਲਦਾ ਇਹਨੂੰ 3 ਦਿਨ 4 ਦਿਨ ਹੋਟਲਾਂ ਚ ਰੱਖਿਆ ਜਾਂਦਾ ਵਿਆਹ ਹੁੰਦਾ ਵਿਆਹ ਤੋਂ ਬਾਅਦ ਇਹਦੀਆਂ ਵੀਡੀਓ ਮੂਵੀਆਂ ਤੱਕ ਬਣਾ ਲੰਦੇ ਦੱਸੋ ਆਪਣੀ ਪਤਨੀ ਹੋਏ ਆਪਣੀ ਘਰ ਵਾਲੀ ਹੋਏ ਆਹਦੀ ਵੀਡੀਓ ਵਾਇਰਲ ਕਰਨੀ ਚਾਹੀਦੀ ਆ ਉਹ ਬੰਦਾ ਉਹ ਬੰਦਾ ਸਿਰਫ ਦਾ ਸਿਰਫ ਇਹਨੂੰ ਨਸ਼ਾ ਵੇਚਣ ਦੇ ਲਾਣਾ ਸੀ ਨਸ਼ੇ ਦੀ ਸਪਲਾਈ ਤੇ ਲਾਣਾ ਸੀ ਟੈਂਪਰੇਰੀ ਉਹਨੇ ਵਿਆਹ ਕਰਾਇਆ ਜਿਸ ਕਰਕੇ ਉਹਨੇ ਕੋਰਟ ਮੈਰਿਜ ਜਿਹੜੀ ਆ ਕੋਰਟ ਚ ਜਾ ਕੇ ਵਿਆਹ ਨਹੀਂ ਕਰਾਇਆ ਉਹਦੀ ਮਾਨਸਾ ਨਸ਼ਾ ਵਕਾਉਣ ਵਾਲੀ ਸੀ ਪਰ ਇਹਨੇ ਪੱਕੀ ਰਹੀ ਸੱਚੀ ਪੱਕੀ ਰਹੀ ਆਪਣੀ ਜ਼ਿੰਦਗੀ ਦਾ ਤਬਾਹ ਕਰ ਲੈਣੀ ਖਰਾਬ ਕਰ ਲੈਣੀ ਪਰ ਉਹ ਗਲਤ ਕੰਮਾਂ ਤੇ ਨਸ਼ੇ ਤੇ ਨਹੀਂ ਲੱਗੀ ਅਸੀਂ ਕਹਿਣਾ ਚਾਹੁੰਦੇ ਮੁੱਖ ਮੰਤਰੀ ਸਾਹਿਬ ਤੁਸੀਂ ਪੁੱਛਦੇ ਸੀ ਵੀ ਸਾਨੂੰ ਨਾਂ ਦੱਸੋ ਨਸ਼ਾ ਵੇਚਣ ਵਾਲਾ ਕਿੱਥੇ ਐ ਉਹਦਾ ਨਾਂ ਗੁਰਤ ਰੱਖਿਆ ਜਾਊਗਾ ਪਰ ਇਹ ਅੱਜ ਸ਼੍ਰੀਆਮ ਦੱਸੂਗੀ ਕਿਹੜਾ ਪਰਿਵਾਰ ਕਿਵੇਂ-ਕਿਵੇਂ ਨਸ਼ਾ ਵੇਚਦਾ ਤੇ ਕਿਵੇਂ ਵਕਾਉਂਦਾ ਮੋਲ ਲੁਧਿਆਣੇ ਵਿੱਚ ਸੁਪਰਵਾਈਜ਼ਰ ਸੀਗੀ ਜੋ ਕਿ ਮੈਂ ਪ੍ਰਾਈਵੇਟ ਜੌਬ ਕਰਦੀ ਸੀ ਮੇਰਾ ਕੈਸ਼ ਕਾਊਂਟਿੰਗ ਦਾ ਕੰਮ ਸੀਗਾ ਠੀਕ ਹੈ ਜੀ ਵੈਸੇ ਮੈਂ ਗੁਲਸ਼ਨ ਕੁਮਾਰ ਨਾਲ ਕ੍ਰਾਈਮ ਬ੍ਰਾਂਚ ਵਿੱਚ ਵੀ ਕੰਮ ਕੀਤਾ ਹੋਇਆ ਜਿਸ ਤਰ੍ਹਾਂ ਕਿ ਮੇਰਾ ਮਤਲਬ ਪ੍ਰੋਫਾਈਲਿੰਗ ਬਣੀ ਹੋਈ ਆ ਮਾਡਲ ਦੇ ਸਤੇ ਠੀਕ ਹੈ 23 ਜੂਨ ਨੂੰ ਮੈਨੂੰ ਕਮਲਪ੍ਰੀਤ ਸਿੰਘ ਢਿੱਲੋਂ ਮਿਲਦਾ ਫੇਸ ਟੂ ਫੇਸ ਜਿਹਨੂੰ ਕਿ ਮੈਂ ਇੰਸਟਾਗ੍ਰam ਰਾਹੀਂ ਜਾਣਦੀ ਸੀਗੀ ਠੀਕ ਹੈ ਐਨੇ ਮੈਨੂੰ ਫਸਟ ਮੀਟਿੰਗ ਤੇ ਹੀ ਕਹਿਤਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ ਬਟ ਇਹਨੂੰ ਮੈਂ ਫੇਸ ਟੂ ਫੇਸ ਮਿਲ ਕੇ ਮਨਾਂ ਕਰਤਾ ਸੀ ਕਿ ਮੈਂ ਤੇਰਾ ਵਿਆਹ ਨਹੀਂ ਕਰਵਾ ਸਕ ਐਸੇ ਬੰਦਾ ਮੈਨੂੰ 27 ਤਰੀਕ ਨੂੰ ਮਿਲਦਾ ਮੈਨੂੰ ਕਹਿੰਦਾ ਕਿ ਮੈਂ ਮਲਾਬ ਨੇ ਘਰੇ ਗੱਲ ਕੀਤੀ ਹੋਈ ਆ ਤੇ ਮੇਰੇ ਮੰਮੀ ਮੇਰੀ ਭੈਣ ਸਾਰੇ ਤੇਰੇ ਨਾਲ ਗੱਲ ਕਰਨਾ ਚਾਹੁੰਦੇ ਨੇ ਤੇ ਮੈਂ ਤੇਰੇ ਨਾਲ ਕੋਡ ਮੈਰਿਜ ਕਰਵਾਵਾਂਗਾ ਮੈਂ ਕੋਈ ਤੇਰੇ ਨਾਲ ਰਿਲੇਸ਼ਨਸ਼ਿਪ ਨਹੀਂ ਰਹਿਣਾ ਕੋਈ ਲਿਵਿੰਗ 'ਚ ਨਹੀਂ ਰਹਿਣਾ ਮੈਂ ਇਹਨੂੰ ਦੇਖ ਕੇ ਮਨਾ ਕਰ ਦਿੰਨੀ ਆ ਪਰ ਇਹਨੇ ਆਪਦੇ ਇੱਕ ਐਡਵੋਕੇਟ ਨਾਲ ਗੱਲ ਕੀਤੀ ਹੁੰਦੀ ਉਹ ਜਿਹੜਾ ਐਡਵੋਕੇਟ ਸੀ ਉਹ ਇਹਦਾ ਦੋਸਤ ਸੀਗਾ ਕਲਾਸਮੇਟ ਉਹਨੇ ਮੇਰੇ ਤੋਂ ਪੈਸੇ ਲੈ ਲਏ 40000 ਰੁਪਿਆ ਜਦ ਮੈਂ ਆਪ ਦੇ ਘਰੇ ਵੀ ਗੱਲ ਕੀਤੀ ਮੇਰੇ ਨਿਊਜ਼ ਚੈਨਲ ਤੇ ਵੀ ਆਇਆ ਹੋਇਆ ਵਾ ਕਿ ਮੇਰੇ ਘਰ ਦੇ ਨਹੀਂ ਗੱਲ ਮੰਨਦੇ ਹੈਗੇ ਮੇਰੇ ਵਿਆਹ ਵਾਸਤੇ ਐਨੇ ਮੈਨੂੰ ਆਪਦੀ ਫੈਮਲੀ ਨਾਲ ਮਿਲਾ ਕੇ ਮੈਨੂੰ ਫੋਰਸ ਕੀਤਾ ਕਿ ਤੈ ਮੇਰ ਨਾਲ ਵਿਆਹ ਕਰਾ ਤੈਨੂੰ ਅੱਗੇ ਕੋਈ ਵੀ ਪਰੇਸ਼ਾਨੀ ਨਹੀਂ ਹੋਵੇਗੀ 30 ਜੂਨ ਨੂੰ ਇਹ ਬੰਦਾ ਮੇਰ ਨਾਲ ਵਿਆਹ ਕਰਵਾਉਂਦਾ ਠੀਕ ਹੈ ਜਦ ਉਸ ਤੋਂ ਬਾਅਦ 3 ਤਰੀਕ ਨੂੰ ਮੈਂ ਇੱਥੇ ਆਉਣੀ ਆ ਇਹਦੇ ਮੰਮੀ ਕਹਿੰਦੀ ਕਿ ਬੇਟੇ ਤੂੰ 10 ਦਿਨ ਦਾ ਸਾਨੂੰ ਟਾਈਮ ਦੇ 10 ਦਿਨ ਤੋਂ ਬਾਅਦ ਅਸੀਂ ਤੈਨੂੰ ਆਪਦੇ ਘਰੇ ਲੈ ਜਾਵਾਂਗੇ ਤੂੰ 10 ਦਿਨ ਤੱਕ ਕਿਤੇ ਬਾਹਰ ਰੈਂਟ ਤੇ ਰਹਿਲਾ ਮੈਂ ਉਸ ਤੋਂ ਬਾਅਦ 83 MIT ਯੂਨੀਵਰਸਿਟੀ ਸਾਹਮਣੇ ਜਿਹੜੇ ਜੀਪਡੀਐਲ ਦੇ ਫਲੈਟ ਬਣੇ ਹੋਏ ਨੇ ਮੈਂ ਉੱਥੇ ਰਹਿਣੀ ਆ ਜਿੱਥੇ ਕਿ ਮੈਂ 55000 ਰੁਪਏ ਫਲੈਟ ਆ ਲੈਣੇ ਦਿੱਤਾ ਸੀਗਾ ਠੀਕ ਹੈ ਜੀ ਮੇਰੇ ਤੋਂ ट्रांजੈਕਸ਼ਨਾਂ ਵੀ ਪਈਆਂ ਹੋਈਆਂ ਮੈਂ ਆਨਲਾਈਨ ਪੇਮੈਂਟ ਪਾਈ ਸੀ ਸਾਰਿਆਂ ਨੂੰ ਤੇ 115 ਨੰਬਰ ਸੈਕਟਰ 'ਚ ਇਹਨਾਂ ਦੀ 10 ਨੰਬਰ ਕੋਠੀ ਹੈ ਬਲਜਿੰਦਰ ਕੌਰ ਮੇਰੀ ਸੱਸ ਦੇ ਨਾਮ ਤੇ ਉਹ ਜਦੋਂ ਮੈਨੂੰ ਉੱਥੇ ਮੈਂ ਤੇ ਮੇਰਾ ਘਰ ਵਾਲਾ ਰਹਿੰਦਾ ਸੀਗਾ ਉਹਨਾਂ ਨੇ ਮੈਨੂੰ ਦੱਸਿਆ ਕਿ ਮੇਰੀ ਬੇਟੀ ਆਸਟ੍ਰੇਲੀਆ ਹੈ ਠੀਕ ਹੈ ਜਿਹੜਾ ਮੇਰਾ ਘਰ ਵਾਲਾ ਹੈ ਮਦਰ ਸੰਪੂਰਨ ਸਿੰਘ ਵਿਦ ਪੂਰਾ ਠ ਉਦੋਂ ਮੈਨੂੰ ਇਹਨਾਂ ਦੀ ਸਟੋਰੀ ਕੁਝ ਨਹੀਂ ਪਤਾ ਲੱਗੀ ਸੀ ਜਿਹੜਾ ਇਹਨਾਂ ਦਾ ਅਸਲੀ ਘਰ ਸੀਗਾ ਉਹ ਸੀਗਾ ਵੈਮਲਾ 91 ਸੈਕਟਰ 217 ਨੰਬਰ ਫਲੈਟ ਠੀਕ ਹੈ ਇਹਨਾਂ ਨੇ ਜਦੋਂ ਮੈਨੂੰ ਦੱਸ ਦਿਨਾ ਬਾਅਦ ਉੱਥੇ ਵੈਮਲੇ ਫਲੈਟ ਚ ਲੈ ਕੇ ਗਏ ਉਦੋਂ ਮੈਨੂੰ ਪਤਾ ਲੱਗਦਾ ਕਿ ਜਿਹੜੀ ਇਹਨਾਂ ਦੀ ਬੇਟੀ ਸੀਗੀ ਅਮਨੀਤ ਕੌਰ ਉਹ ਚਿੱਟੇ ਦੇ ਕੇਸ ਚ ਅੰਦਰ ਹੈ ਠੀਕ ਹੈ ਤੇ ਜਿਹੜੀ ਮੇਰੀ ਸੱਸ ਦਾ ਪਹਿਲਾ ਘਰ ਵਾਲਾ ਸੀਗਾ ਮਨੀ ਮਾਜ਼ਰੇ ਹਾਂਜੀ ਮਨੀ ਮਾਜ਼ਰੇ 329 ਨੰਬਰ ਗੇਟ ਸਬੰਧੀ ਗੇਟ ਤੇ ਚੰਡੀਗੜ੍ਹ ਉੱਥੇ ਰਹਿੰਦਾ ਸੀਗਾ ਤੇ ਜਿਹੜੇ ਆਧਾਰ ਕਾਰਡ ਬੱਚਿਆਂ ਦੇ ਇਹਦੀ ਮੇਰੀ ਨਨਾਨਾ ਦਾ ਜਾਂ ਮੇਰੇ ਬੇਟਾ ਦੇ ਮੇਰੇ ਘਰ ਵਾਲੇ ਦਾ ਉਹ ਸਾਰਾ ਉਹਨਾਂ ਦੇ ਨਾਮ ਤੇ ਆ ਜੋ ਇਹਦੇ ਨਾਲ ਇੱਕ ਬੰਦਾ ਰਹਿੰਦਾ ਸੀਗਾ ਸੰਪੂਰਨ ਸਿੰਘ ਵਿਧਪੂਰਾ ਉਹਦੇ ਨਾਲ ਮੇਰੀ ਸੱਸ ਲੀਵਿੰਗ ਚ ਰਹਿ ਰਹੀ ਸੀ ਐਨੇ ਮੈਨੂੰ ਸਾਰੀ ਸਟੋਰੀ ਉਦੋਂ ਦੱਸੀ ਤੇ ਜਦ ਐਨੇ ਮੈਨੂੰ ਕਿਹਾ ਕਿ ਅਸੀਂ ਬੇਟੀ ਦੀ ਜ਼ਮਾਨਤ ਕਰਾਉਣੀ ਆ ਸਾਨੂੰ 95 ਲੱਖ 90 ਲੱਖ ਰੁਪਇਆ ਚਾਹੀਦਾ ਸਾਡੇ ਤੇ ਇਸ ਟਾਈਮ ਹੈ ਨਹੀਂ ਤੇ ਤੂੰ ਉਹਦੇ ਚ ਮੇਰੀ ਹੈਲਪ ਕਰੇਂਗੀ ਤੇ ਜਦ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੈਨੂੰ ਤੁਹਾਡੀ ਕਿਸ ਤਰ੍ਹਾਂ ਹੈਲਪ ਕਰਨੀ ਪੈਗੀ ਉਹਨੇ ਮੈਨੂੰ ਕਿਹਾ ਕਿ ਸਾਡੇ ਕੁਝ ਲਿੰਕ ਨੇ ਤੈਨੂੰ ਉਹਨਾਂ ਨੂੰ ਚਿੱਟਾ ਸਪਲਾਈ ਕਰਨਾ ਪਊਗਾ ਠੀਕ ਹੈ ਤਾਨੂੰ ਤੈਨੂੰ ਸਾਡੇ ਕਹਿਣੇ ਤੇ ਚੱਲਣਾ ਪਊਗਾ ਮੈਂ ਸਾਫ਼ ਮਨਾਂ ਕਰ ਦਿੱਤਾ ਕਿ ਮੈਂ ਇਹ ਕੰਮ ਨਹੀਂ ਕਰ ਸਕਦੀ ਮੈਂ ਇੱਕ ਬਹੁਤ ਗਰੀਬ ਘਰ ਦੀ ਕੁੜੀ ਆ ਤੇ ਮੈਂ ਤਾਂ ਇੱਕ ਪ੍ਰਾਈਵੇਟ ਮਤਲਬ ਕੰਮ ਕਰ ਕਰਨ ਵਾਲੀ ਆ ਮੈਂ ਕੰਮ ਅੱਜ ਤੱਕ ਨਹੀਂ ਕਰਿਆ ਹੋਗਾ ਜਦੋਂ ਇਹਨਾਂ ਨੂੰ ਮਨਾ ਕਰਨ ਦੇ ਬਾਵਜੂਦ ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕਰਨਾ ਸਟਾਰਟ ਕੀਤਾ ਅਗਲੇ ਦਿਨ ਇਹਨਾਂ ਨੇ ਮੁੰਡੇ ਨੂੰ ਬੇਦਖ ਲਵੀ ਕਰ ਦਿੱਤਾ ਜਦ ਕਿ ਉਹ ਮੁੰਡਾ ਮੈਨੂੰ ਬਾਅਦ ਵਿੱਚ ਉਸੇ 10 ਨੰਬਰ ਕੋਠੀ 115 ਨੰਬਰ ਸੈਕਟਰ ਖੂਨੀ ਮਾਜ਼ਰੀ ਲੈ ਕੇ ਆਇਆ ਉਹਨੇ ਮੈਨੂੰ ਮਾਰਨਾ ਕੁੱਟਣਾ ਸਟਾਰਟ ਕੀਤਾ ਤੇ ਮੈਨੂੰ ਬਹੁਤ ਤੰਗ ਕੀਤਾ ਕਿ ਮੈਂ ਉਹਨਾਂ ਦੇ ਨਾਲ ਉਹਨਾਂ ਦੀ ਫੈਮਲੀ ਦਾ ਸਾਥ ਦਵਾਂ ਜਦੋਂ ਮੈਂ ਉਸ ਤੋਂ ਵੀ ਮਨਾ ਕਰ ਦਿੱਤਾ ਫਿਰ ਉਹਨੇ ਮੇਰੀ ਸੱਸ ਨੇ ਮੈਨੂੰ ਗਾਲੀ ਗਲੋਚ ਕਰਕੇ ਮੈਨੂੰ ਉਸ ਉਸ ਘਰ ਤੋਂ ਬਾਹਰ ਕੱਢ ਦਿੱਤਾ ਉਸ ਤੋਂ ਬਾਅਦ ਮੈਂ ਦਰਪਨ ਸਿਟੀ ਖਰੜ ਮਤਲਬ ਆਈ ਜਿਸ ਤੋਂ ਕਿ ਉਹਨੇ ਜਦੋਂ ਮੈਨੂੰ ਮਾਰਿਆ ਕੁੱਟਿਆ ਮੈਨੂੰ ਫਿਜ਼ੀਕਲੀ ਮੈਂਟਲੀ ਫਾਈਨੈਂਸ਼ੀਅਲੀ ਸਾਰੇ ਕਿਤੋਂ ਹਰਾਸ਼ ਕੀਤਾ ਇਹ ਮੈਨੂੰ ਛੱਡ ਕੇ ਚਲਾ ਗਿਆ ਜਿਸ ਦੀ ਰਿਪੋਰਟ ਕਿ ਮੈਂ ਸਿਟੀ ਖਰੜ ਥਾਣੇ 'ਚ ਦਿੱਤੀ ਸੀ ਤੇ ਉਸ ਤੋਂ ਬਾਅਦ ਜਦੋਂ ASI ਦਲਜੀਤ ਸਿੰਘ ਨੂੰ ਮੈਂ ਸਭ ਕੁਝ ਦੱਸਿਆ ਕਿ ਮੇਰੇ ਨਾਲ ਆਹ ਕੁਛ ਨੇ ਕੀਤਾ ਹੋਇਆ ਉਹ ਮੈਨੂੰ 4 4 ਵਜੇ ਤੋਂ ਬਿਠਾ ਕੇ 12 12 ਵਜੇ ਤੱਕ ਰਾਤ ਦੇ ਬਿਠਾ ਕੇ ਰੱਖਦਾ ਸੀਗਾ ਤੇ ਮੇਰੀ ਕੋਈ ਵੀ ਉਹਨੇ ਸੁਣਵਾਈ ਨਹੀਂ ਕੀਤੀ ਜਦ ਮੈਂ ਇਹਨਾਂ ਨੇ ਮੈਨੂੰ ਬਦਨਾਮ ਕਰਨ ਦੇ ਚੱਕਰ ਜਿਹਨਾਂ ਨੇ ਮੇਰੇ ਅਸ਼ਲੀਲ ਵੀਡੀਓ ਕੋਈ ਬਣਾਈ ਸੀ ਮੇਰੇ ਘਰੋਂ ਲੈਣੇ ਇਹਨੇ ਉਹ ਵੀ ਤੱਕ ਵਾਇਰਲ ਕਰਤੀ ਜਦ ਮੈਂ ਇਹਨਾਂ ਦੇ ਕਹਿਣੇ ਤੇ ਨਾ ਚੱਲੀ ਜਦ ਮੈਂ ਦਲਜੀਤ ASI ਨੂੰ ਕਿਹਾ ਕਿ ਕੋਈ ਲੇਡੀਜ਼ ਕਨਸਟੇਬਲ ਨੂੰ ਬੁਲਾਓ ਮੈਂ ਉਹਨਾਂ ਨੂੰ ਦਿਖਾਣਾ ਚਾਹੁੰਦੀ ਹਾਂ ਮੈਂ ਤੁਹਾਨੂੰ ਨਹੀਂ ਦਿਖਾ ਸਕਦੀ ਤੁਸੀਂ ਮੇਰੇ ਪਿਓ ਦੇ ਸਮਾਨੋਂ ਤੇ ਉਹਨੇ ਮੈਨੂੰ ਧਮਕੀਆਂ ਦੇਣੀਆਂ ਸਟਾਰਟ ਕਰਤੀਆਂ ਮੈਨੂੰ ਗਾਲਾਂ ਕੱਢਣੀਆਂ ਸਟਾਰਟ ਕਰਤੀਆਂ ਜਦ ਮੈਂ ਡਿਪਟੀ ਸਰਪ ਡੀਐਸਪੀ ਸੇਵ ਕਰਨ ਸੰਦੂ ਕੋ ਗਈ ਤੇ ਮੈਂ ਕਿਹਾ ਸਰ ਮੇਰੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਮੈਂ ਐਮਐਲਆਰ ਤੱਕ ਕਰਵਾ ਚੁੱਕੀ ਹਾਂ ਐਸਐਚਓ ਸਰ ਨੂੰ ਦੱਸਿਆ ਮੈਂ ਤੇ ਉਹਨਾਂ ਨੇ ਮੇਰੀ ਐਮਐਲਆਰ ਵੀ ਕਰਵਾਈ ਜਿਸ ਤੇ ਕਿ ਸਭ ਕੁਝ ਰਿਟਰਨਸੇ ਵੀ ਲਿਖਿਆ ਹੋਇਆ ਵਾ ਡਾਕਟਰ ਨੇ ਠੀਕ ਆ ਮੇਰੇ ਗਾਇਨੀ ਨੇ ਟੈਸਟ ਕੀਤੇ ਸੀਗੇ ਮੇਰੀ ਰਿਪੋਰਟ ਤੱਕ ਵੀ ਆ ਗਈ ਸੀ ਕਿ ਮੇਰਾ ਨਾ ਫਿਜ਼ੀਕਲ ਵੀ ਬਹੁਤ ਗਲਤ ਹੋਇਆ ਹੋਇਆ ਤੇ ਉਸ ਤੋਂ ਬਾਅਦ ਵੀ ਦਲਜੀਤ ਨੇ ਕੋਈ ਸੁਣਵਾਈ ਨਹੀਂ ਕੀਤੀ ਹਾਂ ਡੀਐਸਪੀ ਨੇ ਇਹ ਕਹਿੰਤਾ ਸੀ ਕਿ ਬੰ 27 ਤਰੀਕ ਨੂੰ ਮੇਰੀ ਐਫਆਈਆਰ ਜਦ ਕਿ ਉਹਨਾਂ ਨੇ ਬੋਲ ਦਿੱਤਾ ਸੀ ਦਲਜੀਤ ਨੇ ਮੈਨੂੰ 4 ਦਿਨ ਮੇਰੇ ਬਿਆਨ ਹੀ ਲਿਖਦਾ ਰਿਆ ਪਹਿਲੇ ਮੈਨੂੰ ਪੀਜੀ ਤੋਰਿਆ ਜਾਂਦਾ ਵਾ ਫਿਰ ਮੈਨੂੰ 10 ਵਜੇ 11 ਵਜੇ ਬੁਲਾਇਆ ਜਾਂਦਾ ਵਾ ਫਿਰ ਦਲਜੀਤ ਮੈਨੂੰ 12 1 ਵਜੇ ਤੱਕ ਮੇਰੇ ਪੀਜੀ ਛੱਡਣ ਜਾਂਦਾ ਠੀਕ ਹੈ ਜੀ ਪਰ ਮੇਰਾ ਮੈਨੂੰ ਐਫਆਈਆਰ ਦੀ ਕਾਪੀ ਨਹੀਂ ਮਿਲਦੀ ਐਫਆਈਆਰ ਦੀ ਕਾਪੀ ਮੈਨੂੰ 6 ਤਰੀਕ ਨੂੰ ਦਿੰਦਾ ਉਸ ਤੋਂ ਬਾਅਦ ਜਦ ਮੈਂ ਕਹਿੰਨੀ ਕਿ ਸਰ ਤੁਸੀਂ ਬੰਦਾ ਕਦੋਂ ਅਰੈਸਟ ਕਰੋਗੇ ਮੇਰੇ ਕਰ ਦੋ ਮਤਲਬ ਮੇਰੀ ਸੁਣਵਾਈ ਕਰੋਗੇ ਹਨਾ ਤੇ ਉਹ ਮੈਨੂੰ ਗਾਲਾਂ ਕੱਢਣੀਆਂ ਉਹਨੇ ਸਟਾਰਟ ਕਰਤੀ ਫਿਰ ਮੈਂ ਰਾਜਗਿਲੀ ਮੈਮ ਕਮਿਸ਼ਨਰ ਕੋ ਜਾਨੀ ਆ ਐਸਐਸਪੀ ਸਾਹਿਬ ਦੀ ਦਰਖਾਸਤ ਦੇਨੀ ਆ ਐਸਪੀ ਸਰ ਤੱਕ ਜਾਨੀ ਆ ਮੈਂ ਪਰ ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋਤੀ ਫਿਰ ਮੈਂ ਉਹਨੂੰ ਜਦ ਕਿਹਾ ਕਿ ਮੈਂ ਸੁਸਾਇਡ ਕਰ ਲਾਂਗੀ ਮੈਂ ਬਹੁਤ ਹਰੈਸ ਹੋ ਚੁੱਕੀ ਆ ਕਿ ਮੈਂ ਹੋਰ ਤੰਗ ਪਰੇਸ਼ਾਨੀ ਹੋ ਸਕਦੀ ਮੇਰੀ ਸਾਰੇ ਕਿਤੇ ਬਦਨਾਮੀ ਹੋ ਗਈ ਆ ਮੇਰੀ ਵੀਡੀਓ ਤੱਕ ਲੀਕ ਕਰ ਚੁੱਕਿਆ ਵਾ ਮੇਰਾ ਘਰ ਵਾਲਾ ਉਹ ਤਾਂ ਵੀ ਬੰਦਾ ਮੇਰੀ ਸੁਣਵਾਈ ਨਹੀਂ ਕਰ ਰਿਹਾ ਫਿਰ ਮੇਰੇ ਕੋ ਇਹੋ ਜਿਹਾਂ ਤੱਕ ਰਿਕਾਰਡਿੰਗ ਮੈਨੂੰ 3-4 ਦਿਨ ਪਹਿਲੇ ਕਿਸੇ ਗੁਰਸਿਮਰਨ ਕੌਰ ਬਰਾੜ ਦਾ ਫੋਨ ਆਉਂਦਾ ਵਾ ਕਿਸੇ ਲੇਡੀਜ਼ ਦਾ ਉਹ ਵੀ ਮੈਨੂੰ ਕਹਿ ਰਹੀ ਹੈ ਕਿ ਤੁਹਾਡਾ ਜਿਹੜਾ ਦਲਜੀਤ ਐਸਆਈ ਹੈ ਪਹਿਲੇ ਉਹਨੂੰ ਚੇਂਜ ਕਰੋ ਤੇ ਉਹ ਬੰਦਾ ਤੁਹਾਡੇ ਸਹਰਿਆ ਨਾਲ ਮਿਲ ਕੇ ਠੀਕ ਹੈ ਪੈਸੇ ਪੂਸੇ ਖਾ ਕੇ ਤੁਹਾਡੇ ਘਰ ਵਾਲੇ ਨੂੰ ਬਾਹਰ ਦੀ ਬਾਰ ਮਤਲਬ ਕਿ ਬੇਲ ਕਰਵਾ ਰਿਆ ਵਾ ਸਹੀ ਦਾ ਕੁਝ ਲਗਾ ਕੇ ਮੈਨੂੰ ਪਤਾ ਨਹੀਂ ਹੈਗਾ ਕੀ ਹੁੰਦਾ ਵੈਸੇ ਉਹ ਕਹਿੰਦੀ ਕਿ ਉਹਨੇ ਮੇਰੇ ਕੋਲ ਰਿਕਾਰਡਿੰਗ ਆ ਜਿਹੜੀ ਕਿ ਮੈਂ ਤੁਹਾਨੂੰ ਸੈਂਡ ਕਰਾਂਗੀ ਐਸੇ ਮੇਰੇ ਕੋਲ ਸਾਰੇ ਐਫੀਡੈਂਸ ਪਏ ਨੇ ਰਿਕਾਰਡਿੰਗਾਂ ਪਈਆਂ ਜਿਹੜੇ ਕਿ ਮੈਂ ਤੁਹਾਨੂੰ ਸੁਣਾ ਨਹੀਂ ਸਕਦੀ ਉਹ ਬੰਦਾ ਸ਼ਰਿਆ ਮੈਨੂੰ ਗਾਲਾਂ ਕੱਢ ਰਿਹਾ ਤੇ ਐਵੇਂ ਸੁਣਾਣਾ ਚਾਹ ਮੰਨੋ ਹਾਂਜੀ ਆ ਦੇਖੋ ਹਾਂ ਨਹੀਂ ਗੱਲ ਨਹੀਂ ਕਰੀਏ ਜੇ ਆਪਾਂ ਦੇ ਖਾਤੇ ਮੇਰੇ ਪੈਸੇ ਖਾਤੇ ਵਿੱਚ ਆ ਗਏ ਤਾਂ ਇਹ ਗੱਲ ਸੋ ਇਟ ਮੀਨਸ ਇਟਸ ਗਲ ਨਾ ਕਾਲ ਹੈ ਰਿਵਿਊਟ ਨਹੀਂ ਹੋ ਰਹੀਓ ਤੁਹਾਨੂੰ ਜਦੋਂ ਮੈਂ ਕਹਿ ਰਹੀ ਹਾਂ ਮੈਂ ਤੁਹਾਨੂੰ ਬੈਕ ਕਾਲ ਕਰਦੀ ਹਾਂ ਤੁਸੀਂ ਮੇਰੇ ਤੋਂ ਬਿਨਾ ਪਰਮਿਸ਼ਨ ਤੋਂ ਮੇਰੇ ਫਾਇਲ ਕਿਦਾ ਭੇਜਦੀ ਇਸ ਵਿੱਚ ਖਾਤੇ ਦੇ ਆਈਟਮ ਉਹ ਨਹੀਂ ਲੈਂਦਾ ਕਰ ਦਿੱਤੀ ਜਿਹੜੀ ਆਪ ਨੂੰ ਕਹਿ ਰਿਹਾ ਬੈਠ ਕੇ ਕੰਮ ਕਰੀ ਇੱਕ ਮਿੰਟ ਮੈਂ ਦੋੜੇ ਨਾਲ ਗੱਲ ਹੋਈ ਜਾਂ ਇੱਕ ਵਾਰ ਮੈਂ ਤੁਹਾਨੂੰ ਬੈਕ ਕਾਲ ਕਰਦੀ ਹਾਂ ਤੁਹਾਨੂੰ ਕਿਸੇ ਦੀ ਕਾਲ ਆਦੀ ਤੁਸੀਂ ਮੇਰੇ ਤੋਂ ਉਹ ਚੀਜ਼ ਕਰਵਾਤਾ ਤੁਸੀਂ ਅੱਜ ਵੀ ਨਹੀਂ ਚੱਕਣਾ ਕੱਲ ਵੀ ਨਹੀਂ ਚੱਕਣਾ ਇੱਕ ਮਿੰਟ ਤੁਸੀਂ ਮੈਨੂੰ ਕਿੰਨਾ ਵੇਲੇ ਸੀ ਮੈਂ ਮੈਂ ਤੁਹਾਨੂੰ ਫੋਨ ਕਰਨਾ ਸੀ ਨਾ ਆਪਕੋ ਮੈਂ ਕਹਾਂ ਮੈਂ ਮੈਂ ਹੀ ਤੁਹਾਨੂੰ ਕਹਿ ਰਹੀ ਹਾਂ ਮੈਂ ਹੀ ਜਦੋਂ ਸੁਣਿਆ ਵੀ ਮੈਂ ਹੀ ਕਹਿ ਰਹੀ ਆ ਕਿ ਮੈਂ ਇਹ ਬੰਦੇ ਨੂੰ ਕਰੋਨਾ ਇਸ ਵੰਦੀ ਕੋ ਬਰਾਬ ਨੂੰ ਬਈ ਕਿੰਨੀ ਵਾਰੀ ਇਹ ਆ ਕੇ ਕਹਾਂ ਤਾਂ ਮੈਂ ਇਹ ਆਪਾਂ ਕੋਲ ਸਪੋਰਟ ਗਰੁੱਪ ਹੀ ਪਾਵਾਂ ਸਰ ਇਹ ਰਿਕਾਰਡਿੰਗ ਸੁਣਾਉਣ ਦਾ ਮੇਰਾ ਇਹ ਮਤਲਬ ਸੀਗਾ ਕਿ ਇਹ ਬੰਦੇ ਨੇ ਮੈਨੂੰ ਮੈਂ ਇਹਨੂੰ ਕੁਝ ਨਹੀਂ ਕਿਹਾ ਇਹ ਬੰਦੇ ਦਾ ਕਹਿਣ ਦਾ ਇਹ ਮਤਲਬ ਸੀ ਐਸਆਈ ਦਾ ਕਿ ਜਿਹੜੀ ਤੁਹਾਡੀ ਮਿਸਲ ਆ ਉਹ ਸਾਡੇ ਕੋਲ ਹੈ ਨਹੀਂ ਤੁਹਾਡੀ ਮਿਸਲ ਅਸੀਂ ਅੱਗੇ ਟਰਾਂਸਫਰ ਕਰਤੀਏ ਤੇ ਸਾਡੇ ਸਾਡੇ ਕੋ ਤੁਹਾਡਾ ਕੇਸ ਨਹੀਂ ਹੈਗਾ ਮੈਂ ਜਦ ਵੀ ਇਹਨੂੰ ਕਾਲ ਕਰਨਾ ਅਨਨੋਨ ਨੰਬਰ ਤੋਂ ਮੇਰੇ ਨੰਬਰ ਤਾਂ ਨੇ ਸਾਰਿਆਂ ਨੇ ਬਲੌਕ ਕੀਤੇ ਹੋਏ ਸੀ ਐਸਐਚਓ ਨੇ ਲਾ ਲਓ ਮੁੰਤਰੀ ਨੇ ਲਾ ਲਓ ਸਾਰਿਆਂ ਨੇ ਸਿਟੀ ਖੜਰ ਤੁਹਾਨੂੰ ਜਦੋਂ ਮੈਂ ਜਣਾ ਮੇਰੀ ਸੁਣਵਾਈ ਵੀ ਨਹੀਂ ਸੀ ਹੁੰਦੀ ਤੇ ਬਟ ਜਦੋਂ ਜਿਹੜਾ ਮੇਰਾ ਕੇਸ ਆ ਉਹ ਲੜ ਵੀ ਇਹੀ ਰਿਹਾ ਵਾ ਤੇ ਮੈਂ ਪਲੀਜ਼ ਸਾਥ ਜੋੜ ਕੇ ਇੱਕ ਬੇਨਤੀ ਕਰਨਾ ਚਾਹੁੰਨੀ ਆ ਮਤਲਬ ਸਾਰਿਆਂ ਨੂੰ ਕਿ ਮੇਰੀ ਜਿਹੜਾ ਵੀ ਮੇਰੇ ਘਰ ਵਾਲੇ ਤੇ ਮੁਕੱਦਮਾ ਦਰਜ ਹੋਇਆ ਵਾ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹਨੂੰ ਅਰੈਸਟ ਕੀਤਾ ਜਾਵੇ ਹਾਂਜੀ ਸਰ 12:30 ਪੌਣੇ 1 ਵਜੇ ਦਾ ਹਾਂਜੀ ਕਿਹਦੀ ਮੱਤ ਸੀ ਉਹਨਾਂ ਨੂੰ ਮਿਹਰਬਾਨੀ ਦੇ ਕੇ ਸਰ ਮੈਂ ਅਰਕਰ ਤੋਂ ਕਰ 21 ਤਰੀਕ ਦੀ ਮੇਰੀ ਦਰਖਾਸਤ ਦਿੱਤੀ ਹੋਈ ਆ 21 ਤਰੀਕ ਤੋਂ ਲੈ ਕੇ ਉਹ ਬੰਦਾ ਮੈਨੂੰ ਸਵੇਰੇ 10 ਵਜੇ ਬੁਲਾਉਂਦਾ ਵਾ ਤੇ ਰਾਤ ਦੇ 10-11 ਵਜੇ ਤੱਕ ਮੈਨੂੰ ਬਿਠਾ ਕੇ ਰੱਖਦਾ ਮੈਂ ਫੇਰ ਸਰ ਤੁਸੀਂ 21 ਤਰੀਕ ਤੋਂ ਲੈ ਕੇ ਅੱਜ ਤੱਕ ਲਾ ਲਓ ਪਰਸੋਂ ਮੈਂ ਆਪਦੇ ਘਰੇ ਗਈ ਆ ਅੰਮ੍ਰਿਤਸਰ ਉਦੋਂ ਤੱਕ ਮੈਂ ਥਾਣੇ ਹੀ ਬੈਠੀ ਹੁੰਨੀ ਆ ਲੋਕੇਸ਼ਨਾਂ ਲੋਕੇਸ਼ਨ ਐਨਹੈਂਸ ਕਰ ਸਕਦੇ ਆ ਦਾ ਪੌਂਡ ਰੇਟ ਕਰ ਸਕਦੇ ਆ ਕੂਨ ਰੇਟ ਕਰ ਸਕਦੇ ਤੁਸੀਂ ਤੇ ਮੈਂ ਜਿਹੜੀ ਹਾਂਜੀ ਹਾਂਜੀ ਬਿਲਕੁਲ ਸਰ ਮੇਰੀ ਕੋਈ ਗੱਲ ਹੀ ਨਹੀਂ ਸੁਣਦਾ ਮੈਂ આજ ਤੱਕ ਐਸਐਚਓ ਤੱਕ ਵੀ ਨਹੀਂ ਦੇਖਿਆ ਸਰ ਉੱਥੇ ਐਸਐਚਓ ਹੈ ਕੀ ਕਿਉਂਕਿ ਦਲਜੀਤ ਨੇ ਸਿਰਫ ਉਹਨੇ ਕੇ ਗੱਲ ਦੱਸੀ ਆ ਜਿੰਨੀ ਕਉ ਨੂੰ ਜੱਚੀ ਆ ਉਹਨੇ ਜਿਹੜੀ ਮੇਨ ਮੇਰੇ ਨਾਲ ਪ੍ਰੋਬਲਮ ਹੋਈ ਆ ਉਹ ਕਦੇ ਵੀ ਨਹੀਂ ਦੱਸਦਾ ਅਸਲੀ ਤੁਹਾਡੇ ਕੇਸ ਦਾ ਆ ਜੀ ਦਲਜੀਤ ਹਾਂਜੀ ਦਲਜੀਤਾ ਸਰ ਹਾਂਜੀ ਤੇ ਸਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਨੀ ਆ ਜਿਹੜੀ ਦੇਖੋ ਮੇਰੀ ਅਸਲੀ ਵੀਡੀਓ ਆ ਮੈਂ ਕਿਸੇ ਆ ਭੈਣਾ ਨੂੰ ਦਿਖਾ ਸਕਦੀ ਆ ਮਾਵਾ ਨੂੰ ਦਿਖਾ ਸਕਦੀ ਹਣਾ ਉਦੋਂ ਕੋਈ ਹੱਕ ਨਹੀਂ ਬੰਦਾ ਸੀ ਮੇਰੇ ਦੇਖਣ ਦਾ ਮੇਰੀ ਪ੍ਰਾਈਵੇਟ ਕੋਈ ਵੀਡੀਓ ਸੀ ਠੀਕ ਹੈ ਮੈਂ ਉਹਨੂੰ ਕਿਹਾ ਮੈਂ ਕਸਰ ਮੈਂ 12 ਵਜੇ ਤਰ੍ਹਾਂ ਟਾਈਮ ਸੀ ਮੈਂ ਕਸਰ ਮੈਂ ਤੁਹਾਨੂੰ ਨਹੀਂ ਭੇਜ ਸਕਦੀ ਕਹਿੰਦਾ ਤੈਨੂੰ ਜਦੋਂ ਤੱਕ ਤੂੰ ਮੈਨੂੰ ਭੇਜੇਂਗੀ ਨਹੀਂ ਮੈਂ ਤੈਨੂੰ ਕਿੱਦਾਂ ਮੰਨ ਲਾਂ ਕਿ ਤੇਰੇ ਕੋਲ ਵੀਡੀਓ ਹੈਗੀ ਆ ਐਨੇ ਮੇਰੇ ਤੋਂ ਵੀਡੀਓ ਦਿਖਾਈ ਜਦੋਂ ਅਗਲੇ ਦਿਨ ਜਾ ਕੇ ਮੇਰੀ ਸੱਸ ਬੈਠੀ ਸੀ ਉੱਥੇ ਮੈਂ ਕਹਿੰਦਾ ਤੇਰੇ ਮੁੰਡੇ ਨੇ ਮੇਰੇ ਵੀਡੀਓ ਵਾਇਰਲ ਕੀਤੀ ਆ ਕਹਿੰਦੀ ਤੂੰ ਆਪ ਕਰੀ ਆ ਮੈਂ ਕਹਾਂ ਮੈਨੂੰ ਦਿਖਾਈ ਆ ਦਰਜੀ ਤਾਂ ਸਾਬ ਮੁੱਕਰ ਗਿਆ ਕਿ ਮੇਰੇ ਕੋਲ ਵੀਡੀਓ ਹੈ ਨਹੀਂ ਜਦਕਿ ਉਹਨੇ ਆਪਣੇ ਫੋਨ ਚੋਂ ਤਾਂ ਡਿਲੀਟ ਕਰ ਲਈ ਬਟ ਮੇਰੇ ਫੋਨ ਚੋਂ ਤਾਂ ਡਾਟਾ ਪਿਆ ਹੋਣਾ ਸਾਰਾ ਹਾਂਜੀ ਜਿਹੜਾ ਐਨੇ ਮੇਰੇ ਤੋਂ ਮੰਗਿਆ ਬਿਆ ਕਰਾਉਣ ਦੇ ਸਰ ਕਿਉਂਕਿ ਮੇਰੇ ਸੱਸ ਨੇ ਹਾਂਜੀ ਕੋਡ ਮੈਰਿਜ ਦੇ ਕੋਡ ਮੈਰਿਜ ਦੇ 30 ਵਿੱਚੋਂ ਹਾਂਜੀ ਉਹ ਵੀ ਮੇਰੇ ਮਤਲਬ ਘਰ ਵਾਲੇ ਨੇ ਕਿਹਾ ਸੀ ਕਿ ਇਸ ਟਾਈਮ ਮੇਰੇ ਤੋਂ ਪੈਸੇ ਹੈ ਨਹੀਂ ਤੈਨੂੰ ਜਦੋਂ ਮੈਂ ਘਰੇ ਜਾਵਾਂਗਾ ਤੈਨੂੰ ਰੋਟਾ ਦਾਂਗਾ ਹਜੇ ਮੇਰੇ ਤੋਂ ਹੈ ਨਹੀਂ ਮੇਰਾ ਬੈਂਕ ਬੈਲੈਂਸ ਸਾਰਾ ਘਰੇ ਪਿਆ ਐਸ ਟਾਈਮ ਕੋਡ ਕਰਵਾਉਣਾ ਸਰ ਪਤਾ ਹੀ ਨਹੀਂ ਦੱਸਦੇ ਨਹੀਂ ਪਏ ਪਰ ਦਲਜੀਤ ਐਸਐਸਏ ਨੂੰ ਸਭ ਕੁਝ ਪਤਾ ਮੇਰੇ ਤੋਂ ਰਿਕਾਰਡਿੰਗਾਂ ਪਈਆਂ ਮੇਰੇ ਤੋਂ ਐਸ ਇਲ ਰਿਟਰਨ ਚ ਵੀ ਪ੍ਰੂਫ ਹੈਗੇ ਸਾਰੇ ਕਿ ਇਹਨਾਂ ਨੇ 1.5 ਲੱਖ ਰੁਪਏ ਖਾਦਾ ਹੋਇਆ ਤੁਸੀਂ ਜਿਹੜੇ ਐਫੀਡੈਂਸ ਬੰਗੋਗੇ ਮੈਂ ਸਾਰੇ ਦੇ ਦਵਾਂਗੀ ਸਰ ਹਾਂਜੀ ਹਾਂਜੀ ਸਰ ਹਾਂਜੀ ਕਿ ਡੀਐਸਪੀ ਵੀ ਸਾਡਾ ਹੀ ਬੰਦਾ ਹੈ ਸਾਰੇ ਸਾਡੇ ਬੰਦੇ ਹੀ ਪੁਲਿਸ ਵਾਲਿਆਂ ਨੂੰ ਪੈਸੇ ਦਿੱਤੇ ਹੋਏ ਨੇ ਇਥੋਂ ਕੀ ਜਿਹੜਾ ਜਤਿੰਦਰ ਮੇਰੇ ਇਨਲॉज ਵਾਲੀ ਸਾਈਡ ਤੋਂ ਹੈਗਾ ਮੈਨੂੰ 3-4 ਦਿਨਾਂ ਤੋਂ ਹਾਂਜੀ ਮੈਨੂੰ ਤੇ ਆ ਸਾਰੇ ਪ੍ਰੂਫ ਮੇਰੇ ਕੋਲ ਪਏ ਹੋਏ ਨੇ ਚੈਟਾਂ ਦੇ ਜਿੱਥੇ ਕਿ ਇਹ ਚੀਜ਼ ਲਿਖੀ ਹੋਈ ਹੈ ਕਿ ਪੁਲਿਸ ਵਾਲਾ ਨੇ ਪੈਸਾ ਖਾਦਾ ਹੋਇਆ ਵਾ ਤੇ ਮੈਨੂੰ 2-3 ਮਹੀਨੇ ਉੱਥੇ ਬਿਠਾ ਕੇ ਰੱਖਿਆ ਜਾਵੇ ਤੇ 1-2 ਮਹੀਨੇ ਬਾਅਦ ਮੇਰਾ 1-2 ਲੱਖ 'ਚ ਸਮਝੌਤਾ ਕਰਾ ਦਿੱਤਾ ਜਾਵੇ ਤੇ ਇਹ ਸਾਰਾ ਕੁਝ ਦਲਜੀਤ ਸਿੰਘ ਨੇ ਮੇਰੇ ਨਾਲ ਕੀਤਾ ਵੀ ਹੈਗਾ ਮੇਰੇ 4 ਵਜੇ ਤੋਂ ਬਿਆਨ ਲਿਖੇ ਜਾਂਦੇ ਸੀ 6:30 ਵਜੇ 7 ਵਜੇ 8 ਵਜੇ ਜਦੋਂ ਮੈਂ ਜਿਹੜਾ ਬੰਦਾ ਮੇਰਾ ਐਫ ਆਈ ਆਰ ਦੇ ਬਿਆਨ ਲਿਖਦਾ ਪਿਆ ਜਦੋਂ ਮੈਂ ਉਹਦੇ ਕੋਲ ਜਾਂਦੀ ਸੀ ਕਹਿੰਦਾ ਮੈਡਮ ਰਿਪੋਰਟ ਹੀ ਮੇਰੇ ਕੋਲ 5:30 ਵਜੇ ਆਈ ਆ ਹੈ ਫਿਰ ਮੇਰੇ ਬਿਆਨ ਵੀ ਚੇਂਜ ਕੀਤੇ ਜਾਂਦੇ ਨੇ ਅਗਲੇ ਦਿਨ ਕਹਿੰਦੀ ਮੈਂ ਕਸਰ ਮੈਂ ਆ ਚੀਜ਼ ਲਿਖਾਈ ਸੀ ਆ ਚੀਜ਼ ਐਦਾ ਨਹੀਂ ਹੈਗੀ ਮੈਂ ਆ ਫਲੈਡ ਲਗਾਇਆ ਸੀ ਅੱਜ ਵੀ ਸਰ ਤੁਸੀਂ ਐਫ ਆਈ ਆਰ ਤੇ ਚੈੱਕ ਕਰ ਸਕਦੇ ਆ ਆ ਜਿਹੜੀ ਮੇਰੀ ਐਫ ਆਈ ਆਰ ਐਫ ਆਈ ਆਰ ਆ ਉਹਨੇ ਇੰਨੀ ਮਿਸਟੇਕ ਕੀਤੀ ਹੋਈ ਹੈ ਕਿ 217 ਫਲੈਡ ਕਹਿ ਰਹੀਆਂ ਵੈਮਲੇ ਫਲੈਡ 91 ਸ ਉਸ ਬੰਦੇ ਨੇ ਇੱਥੇ 217 ਦੀ ਬਜਾਏ 210 ਲਿਖਿਆ ਹੋਇਆ। ਬੰਦੇ ਨੂੰ ਫਰੀ ਕਰਾਉਣ ਵਾਸਤੇ ਜਿਹੜੀਆਂ ਮੈਲੀ ਭੁਗਤ ਕਰਕੇ ਬੰਦ ਨੂੰ ਡੇਟ ਚੇਂਜ ਕਰ ਦੇਣੀ, ਟਾਈਮ ਚੇਂਜ ਕਰ ਦੇਣਾ ਤਾਂ ਕਿ ਕਈ ਕਮੀਆਂ ਪੇਸ਼ੀਆਂ ਕਰਦਣੀ ਹੈ ਬੰਦਾ ਫਰੀ ਹੋ ਸਕੇ। ਹਾਂਜੀ ਕਿ ਮੈਨੂੰ ਦੇਖੂ ਬਣਾਉਣ ਵਾਸਤੇ 69 ਧਾਰਾ ਲਾਈ ਸੀ ਬਿਠਾ ਕੇ 69 ਹਸਬੰਦ ਦੇ ਮਤਲਬ ਹੁੰਦਾ ਕਿ ਸੈਕਸੂਅਲ ਹਰੈਸ਼ ਕੀਤਾ ਉਹਨੇ ਇਹਨੇ 79 ਲਾਈ ਆ। ਸਰ ਐਨਾ ਕਿ ਇਹਨੇ ਮੈਨੂੰ ਹਰੈਸ਼ ਕੀਤਾ ਕਿ ਮੈਨੂੰ ਅੱਜ মিডিਆ ਦਾ ਸਹਾਰਾ ਲੈਣਾ ਪਿਆ ਗਿਆ। ਜਦੋਂ ਪਿਆਰ ਲਿਖ ਗਿਆ ਸਰ ਪਾਸ ਪਹੁੰਚ ਕੀਤੀ ਉਹਨਾਂ ਨੇ ਸਰ ਉਹਨਾਂ ਨੇ ਕਿਹਾ ਕਿ ਤੁਹਾਡੀ ਵੈਰੀਫਿਕੇਸ਼ਨ ਹੋ ਰਹੀ ਆ ਜਦੋਂ ਮੈਂ ਰਾਜਨੀ ਲਈ ਮੈਮ ਕੋ ਗਈ ਉਹਨਾਂ ਨੇ ਕਿਹਾ ਤੁਹਾਡੀ ਵੈਰੀਫਿਕੇਸ਼ਨ ਹੋ ਰਹੀ ਆ ਮੈਨੂੰ ਬਾਅਦ ਵਿੱਚ ਜਿੱਥੇ ਵੀ ਜਾਣੀ ਮੈਨੂੰ ਇਹੀ ਵਰਡ ਮਿਲਦਾ ਵਾ ਕਿ ਤੁਹਾਡੀ ਵੈਰੀਫਿਕੇਸ਼ਨ ਹੋ ਰਹੀ ਆ ਪਰ ਮੇਰਾ ਇੱਥੇ ਵੀ ਹੈ ਇੱਕ ਮਹਿਲਾ ਕਮਿਸ਼ਨ ਹਾਂਜੀ ਜਦੋਂ ਕੋਈ ਕਲਾਕਾਰ ਕੋਈ ਗਲਤ ਸ਼ਬਦ ਬੋਲਦਾ ਹੈ ਉਹਦੇ ਦਾ ਨੋਟਿਸ ਹੋ ਜਾਂਦਾ ਹੈ ਤਾਂ ਇਹ ਲੇਡੀ ਦਾ ਇੱਥੇ ਰੇਪ ਕੇਸ ਹੈ 376 ਦਾ ਮਹਿਲਾ ਗੱਲ ਨੂੰ ਇੱਥੇ ਦੀ ਪਤਾ ਹੈ ਵੀ ਕੀ ਹੋ ਰਿਹਾ ਇਹ ਜ਼ਿਲ੍ਹਾ ਮੁਹਾਲੀ ਦੇ ਕੇਸਾਂ ਦੀ ਕੋਈ ਡਿਸਾਈਡ ਡਿਸਾਈਡ ਨਹੀਂ ਕਰ ਸਕਦੀ ਹੈਲਪ ਨਹੀਂ ਕਰ ਸਕਦੀ ਇਹ ਸਿਰਫ ਗਾਣੇ ਵਾਲਿਆਂ ਨੂੰ ਤਾਂ ਕਿ ਉੱਥੋਂ ਚਾਰ ਪੈਸੇ ਮਿਲੋਗੇ ਇਸ ਬੱਚੀ ਦੇ ਇਸ ਬੇਟੀ ਦੇ ਕੀ ਮਿਲੂਗਾ ਇਹਨੂੰ ਜੇ ਹੈਲਪ ਕਰਦੀ ਸਾਰੇ ਮਹਿਲਾ ਕਮਿਸ਼ਨ ਕੋਲ ਅਸੀਂ 15 20 ਕੇਸ ਸੀ ਤੋਂ ਇਲਾਵਾ ਵੀ ਲਏ ਸੀ ਪਹਿਲਾਂ ਵੀ ਇਹ ਮਹਿਲਾ ਕਮਿਸ਼ਨ ਨੇ ਜਿਹੜੇ ਆਪਣੇ ਅੱਖਾਂ ਵਿੱਚ ਕੇਤੇ ਕਰਨ ਬੰਦ ਕੇ ਕਰਕੇ ਕੋਈ ਕਾਰਵਾਈ ਨਹੀਂ ਉਹ ਕੇਸਾਂ 'ਚ ਕਰੀ ਐਸੇ ਤਰ੍ਹਾਂ ਚਾਈਲਡ ਵੈਲਫੇਅਰ ਦਾ ਇੱਕ ਕਮਿਸ਼ਨ ਬਠਾਲਾ ਦਾ ਬੱਚਿਆਂ ਦਾ ਉਹ ਕਮਿਸ਼ਨ ਕੋਲ ਇੱਕ ਅੱਖ ਨਹੀਂ ਹੈ ਨਾ ਉਹ ਮਿਲਦਾ ਅਸੀਂ ਪੰਜ ਵਾਰੀ ਭੇਜਲੇ ਪਾ ਮਾਪੇ ਬਣਦ ਭਾਗ 'ਚ ਬੈਠੇ ਆ ਕਦੇ ਵੀ ਉਹ ਮਾਨਵ ਭਾਗ ਚ ਨਹੀਂ ਮਿਲਦਾ ਇੱਥੇ ਤੱਕ ਐਪਲੀਕੇਸ਼ਨ ਵੀ ਰিসিਵਿੰਗ ਨਹੀਂ ਘੋਲਦੀ ਇੱਥੇ ਸਨਮਿਤ ਜੀ ਤੁਸੀਂ ਆਪਣਾ ਸਲਦਾ ਐਡਰੈਸ ਦੱਸੋ ਸਾਥ ਕਿਹਾ ਪਹਾਲੀ ਪੈਸਾ ਤੋਂ ਹਾਂਜੀ ਹਾਂਜੀ ਸਰ ਆ ਮੇਰਾ ਐਸਐਸਪੀ ਸਾਹਮਣੇ ਲਿਖਿਆ ਸੀ 376 ਬੀ ਜੋ ਕਿ ਬਣਦੀ ਹੈ 69 ਹਸਬੰਡ ਦੇ ਖਿਲਾਫ ਕਿ ਵਿਦਾਊਟ ਪਰਮਿਸ਼ਨ ਹੋਣੇ ਮੇਰੇ ਨਾਲ ਸਾਰਾ ਕੁਝ ਮਾਰਕਟ ਕੀਤੀ ਜਾਂ ਜੋ ਵੀ ਲਾ ਲਓ ਫਿਜ਼ੀਕਲ ਮੈਨੂੰ ਟੌਰਚਰ ਕਰਿਆ ਹਨਾ ਐਨੇ 69 ਦੀ ਬਜਾਏ ਜੋ ਕਿ ਬੀਐਨਐਸ ਹੁੰਦੀ ਆ ਐਨੇ 79 ਲਾਈ ਹੋਈ ਆ 67 ਨੇ ਆਈਟੀ ਏਕਟ ਹਲਾਇਆ ਕਿ ਉਹਨੇ ਇੰਟਰਨੈਟ ਦੇ ਥਰੂ ਮੇਰੀ ਵੀਡੀਓ ਵਾਇਰਲ ਕੀਤੀ ਹੋਈ ਆ ਪਰ ਜਿਹੜੀਆਂ ਤਾਂ ਰੈਨੂ ਮੈਂ ਕਈਆਂ ਸੀ ਇਹਨੇ ਮੇਰੇ ਕੋਲ ਲਖਾਈਆਂ ਵਿਦ ਮਤਲਬ ਕੰਪਿਊਟਰ ਤੇ ਚਾੜੀਆਂ ਬਟ ਉਹ ਤਾਂ ਰੈਨ ਨੇ ਮੇਰੇ ਜਾਣ ਤੋਂ ਬਾਅਦ ਉਹ ਮਤਲਬ ਕਿ ਚੇਂਜ ਕਰ ਦਿੱਤੀਆਂ ਹਾਂਜੀ ਇਹ ਬਿਆਨ ਸਰ 4 ਦਿਨੋਂ ਬੰਦਾ ਮੇਰੇ ਤੋਂ ਲਖਾਉਂਦਾ ਰਿਹਾ ਕਿ 4 ਦਿਨ ਤੋਂ ਬਾਅਦ ਡੀਪੀ ਸਾਹਿਬ ਨੇ 27 ਤਰੀਕ ਨੂੰ ਕਹਿਤਾ ਸੀਗਾ ਕਿ ਕੁੜੀ ਨੂੰ ਐਫਆਈਆਰ ਦੀ ਕਾਪੀ ਦਿੱਤੀ ਜਾਵੇ ਇਹਨੇ ਇਹ ਚੀਜ਼ ਮੈਨੂੰ 6 ਤਰੀਕ ਨੂੰ ਦਿੱਤੇ ਆ ਕਿ ਮੈਨੂੰ ਪੂਰਾ ਹਰਾਸ਼ਮੈਂਟ ਟੌਰਚਰ ਕੀਤਾ ਇਸ ਬੰਦੇ ਨੇ ਬਿਲਕੁਲ ਸਰ ਜੋ ਇਸ ਤਰ੍ਹਾਂ ਦੇ ਕੰਮ ਕਰਦਾ ਕਿ ਲੜਾਈ ਖਤਮ ਕਰ ਦਿਆ ਸਰ ਮੈਂ ਮਤਲਬ ਕਿ ਅੱਜ ਜੋ ਚੀਜ਼ ਮੇਰੇ ਨਾਲ ਹੋਈ ਹੈ ਨਾ ਅਸਲੀਲ ਵੀਡੀਓ ਦੇ ਪ੍ਰਤੀ ਹਨਾ ਮੈਂ ਵੀ ਇੱਕ ਚਲੋ ਮੇਰੇ ਮਦਰ ਨਹੀਂ ਹੈਗੇ ਮੇਰੇ ਸਿਸਟਰ ਦਾ 4 ਮਹੀਨੇ ਪਹਿਲੇ ਐਕਸੀਡੈਂਟ ਹੋ ਗਿਆ ਸੀ ਉਹ ਗੁਰਸਿੱਖ ਸੀਗੀ ਅੰਮ੍ਰਿਤਸਰ ਆਏ ਸੀ ਉਹਨੇ ਮੈਂ ਮੈਂ ਇੱਕ ਜੱਟਸੀ ਫੈਮਲੀ ਤੋਂ ਬਿਲੋਂਗ ਕਰਦੀ ਆਂ ਜਦੋਂ ਮੇਰੇ ਪਿਓ ਨੂੰ ਭਰਾ ਨੂੰ ਇਹ ਚੀਜ਼ਾਂ ਦਾ ਪਤਾ ਲੱਗਦਾ ਕਿ ਸਾਡੀ ਕੁੜੀ ਅਣਜਾਣ ਸ਼ਹਿਰ 'ਚ ਰਹਿ ਕੇ ਕਿਸੇ ਮੁੰਡੇ ਦੀ ਗਿਰਫਤ ਚ ਗਿਆ ਐਂਗ ਲਾ ਲੋ ਜਾਂ ਮੈਨੂੰ ਨਹੀਂ ਪਤਾ ਇਹ ਕਿੱਦਾਂ ਦਾ ਹਨਾ ਪਰਿਵਾਰ ਸੀਗਾ ਮੈਨੂੰ ਵਿਆਹ ਤੋਂ ਬਾਅਦ ਪਤਾ ਲੱਗਦਾ ਕਿ ਮੇਰੀ ਜਿਹੜੀ ਭੈਣ ਨੂੰ ਨਾਨਾ ਨੂੰ ਆਸਟ੍ਰੇਲੀਆ ਦੱਸਿਆ ਜਾਂਦਾ ਉਹ ਨਾਨਾਣ ਮੇਰੀ 1.5 ਸਾਲ ਤੋਂ ਚਿੱਟੇ ਦੇ ਕੇਸ 'ਚ ਅੰਦਰ ਆ ਚਲੋ ਅੱਜ ਮੇਰੀ ਸੱਸ ਕਹਿ ਰਹੀ ਹੈ ਕਿ ਮੈਂ ਮਤਲਬ ਚਿੱਟਾ ਲੌਣੀਆਂ ਜਾਂ ਕੁਛ ਵੀ ਕਰਦੀ ਮੈਂ ਸਰ ਤੁਹਾਨੂੰ ਇਹ ਵੀ ਬੇਨਤੀ ਕਰਦੀ ਆ ਕਿ ਸ਼ਾਇਦ ਕੀ ਪਤਾ ਮੈਂ ਮੈਡੀਕਲ ਟੈਸਟ ਕਰਾ ਲਵਾਂ ਮੈਂ ਸ਼ਾਇਦ ਪੈਸੇ ਦੇ ਕੇ ਕਰਾ ਲਾਂ ਮੈਨੂੰ ਤੁਸੀਂ ਸਾਰੇ ਜਣੇ ਦੱਸ ਦਿਓ ਜਿੱਥੇ ਬਿਨਾਂ ਪੈਸੇ ਦੇ ਇੱਕ ਟੈਸਟ ਕਰਾਇਆ ਜਾਂਦਾ ਅਗਰ ਮੇਰੇ ਚ ਇੱਕ ਵੀ ਕਣ ਨਿਕਲਦਾ ਇਹ ਪਰਚਾ ਤੁਸੀਂ ਮੇਰੇ ਤੇ ਕਰ ਸਕਦੇ ਆ ਮੈਂ ਇੰਨੀ ਵੀ ਮਲਗਵਾਈ ਦੇਣ ਦੀ ਤਿਆਰ ਆ ਹਨਾ ਤੇ ਬਾਅਦ ਚ ਮੈਨੂੰ ਇਹ ਵੀ ਪਤਾ ਲੱਗਦਾ ਕਿ ਜਿਸ ਬੰਦੇ ਨਾਲ ਉਹ ਰਹਿ ਰਹੀ ਆ ਪੂਰਾ ਸਿੰਘ ਸੰਪੂਰਨ ਸਿੰਘ ਜੀ ਦਾ ਨਾਂ ਉਹ ਬੰਦਾ ਸਰ ਲੁਧਿਆਣੇ ਦਾ ਹੈਗਾ ਠੀਕ ਹੈ ਜੀ ਉਹ ਵੀ ਬੰਦਾ ਪਿੱਛੋਂ ਆਪਣਾ ਘਰਵਾਰ ਛੱਡ ਕੇ ਆਇਆ ਹੋਇਆ 21 ਸਾਲ ਤੋਂ ਮੇਰੀ ਸੱਸ ਨਾਲ ਰਹਿ ਰਿਹਾ ਲੀਵਿੰਗ 'ਚ ਵਿਆਹ ਨਹੀਂ ਕਰਵਾਇਆ ਇਹਨੇ ਤੇ ਜਿਹੜਾ ਮੇਰਾ ਦਵਿੰਦਰ ਸਿੰਘ ਪਹਿਲਾ ਸਹੁਰਾ ਹੈਗਾ ਠੀਕ ਹੈ 29 329 ਨੰਬਰ ਸਮਾਧੀ ਘੇੜਸ ਰਹਿੰਦਾ ਉਹਦੇ ਹੀ ਬੱਚੇ ਲੈ ਕੇ ਆਈ ਹੋਈ ਆ ਤੇ ਉਹਨੂੰ ਇਹਨੇ ਤਲਾਕ ਵੀ ਨਹੀਂ ਦਿੱਤਾ ਬਲਜਿੰਦਰ ਕੌਰ ਨੇ ਮੇਰੀ ਸੱਸ ਨੇ ਤੇ ਫਿਰ ਸਰ ਇਸ ਤੋਂ ਤੁਸੀਂ ਕੀ ਸਾਬਤ ਕਰੋਗੇ ਕਿ ਇੱਕ ਬੱਚਾ ਇਹਦਾ ਨਸ਼ੇੜੀ ਆ ਠੀਕ ਹੈ ਚਲੋ ਮੰਨ ਲਓ ਫੋਰ ਐਗਜ਼ਾਮਪਲ ਕਿ ਇਹਦੇ ਬੱਚੇ ਨੂੰ ਮੈਂ ਨਸ਼ੇੜ ਮੈਂ ਆਪਦੇ ਘਰ ਨੂੰ ਨਸ਼ੇ ਤੇ ਲਾ ਵੀ ਦਿੱਤਾ ਕਿ ਇਹਦੀ ਕੁੜੀ ਨੂੰ ਵੀ ਮੈਂ ਨਸ਼ੇ ਤੇ ਲਾਇਆ ਸੀ ਜਿਹੜੀ ਅੱਜ ਜੇਲ੍ਹ 'ਚ ਬੈਠੀ ਹੋਈ ਆ ਜਿੱਦੀ ਇੱਕ ਵੀਡੀਓ ਵੀ ਵਾਇਰਲ ਹੋਈ ਆ YouTube 'ਤੇ ਕਿ ਜਿਹੜੀ ਬਰਾਜ ਚ ਜੇਲ੍ਹ 'ਚ ਆ ਉਹਨੂੰ ਨਾਕਾਬੰਦੀ ਕਰਕੇ ਪੁਲਿਸ ਨੇ ਤਿੰਨ ਗੱਡੀਆਂ ਦੇ ਸਮੇਤ ਫੜਿਆ ਸੀ ਜਿਹਦੇ ਕੋਲ ਤੋਲਣ ਵਾਲੀ ਤੱਕੜੀ ਠੀਕ ਹੈ 4.5 ਲੱਖ ਰੁਪਈਆ ਤੇ ਪੈਸੇ ਗਿਣਨ ਵਾਲੀ ਮਸ਼ੀਨ ਅਮਨੀਤ ਕੌਰ ਸਰ ਹਾਂਜੀ ਅਮਨੀਤ ਕੌਰ ਨਾਮ ਆ ਉਹਦਾ ਐਕਸ਼ਨ ਤਾਂ ਸੀ ਸਾਡਾ ਸਾਡੇ ਵੱਲੋਂ ਸੀ ਇਹ ਹੀ ਬੇਨਤੀ ਕਰਦੇ ਆ ਮੁੱਖ ਮੰਤਰੀ ਪੰਜਾਬ ਨੂੰ ਡੀਜੀਪੀ ਪੰਜਾਬ ਨੂੰ ਤੇ ਐਸਐਸਜੀਓ ਹਾਲੇ ਨੂੰ ਅੱਜ ਬੇਨਤੀ ਕਰਦੇ ਆ ਪਰ ਜੇ ਤਿੰਨ ਦਿਨ ਵਾਸਤੇ ਇਹ ਜਿਹੜਾ ਨਾ ਕਾਰਵਾਈ ਹੋਈ ਉਹ ਦੋਸ਼ੀ ਨਾ ਗ੍ਰਿਫਤਾਰ ਕਰਿਆ ਤੇ ਏਐਸਆਈ ਦਲਜੀਤ ਸਿੰਘ ਨੂੰ ਬਰਖਾਸਤ ਨਾ ਕਰਿਆ ਇਹ ਦੋ ਮੈਟਰ ਨੇ ਸਾਡੇ ਇੱਕ ਦਦੇ ਘਰ ਵਾਲੇ ਨੂੰ ਰਿਪੋਰਟ ਕਰਾਣਾ ਦੂਜਾ ਦਲਜੀਤ ਸਿੰਘ ਦੇ ਖਿਲਾਫ ਏਐਸਆਈ ਦੇ ਕਾਰਵਾਈ ਕਰਾਣੀ ਜਿਨ੍ਹਾਂ ਨੂੰ ਗਲਾਂ ਕੀਤੀਆਂ ਤੇ ਇਹਨਾਂ ਨੂੰ ਜਲੀਲ ਕੀਤਾ ਤੇ ਥਾਣੇ 'ਚ ਬਿਠਾ ਲਿਆ ਗਿਆ ਇੱਥੇ ਤੱਕ ਕੇ 12-12 ਵਜੇ ਤੱਕ ਜੋ ਇਹਨਾਂ ਦੇ ਦੱਸਣ ਮੁਤਾਬਕ ਹੈ ਉਸੇ ਐਸਐਸਪੀ ਦੇ ਖਿਲਾਫ ਜਦੋਂ ਤੱਕ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਜਿਹੜਾ ਹੈ ਇਹ ਸ਼ੁੱਕਰਵਾਰ ਨੂੰ 20 ਤਰੀਕ ਨੂੰ ਐਸਐਸਪੀ ਮੋਹਾਲੀ ਦਾ ਕਰੌਕ ਕੀਤਾ ਜਾਵੇਗਾ ਤੇ ਉੱਥੇ ਹੋਰ ਵੀ ਸਾਰੇ ਜਿਹੜੇ ਹੈਗੇ ਪੀੜਤ ਲੋਕ ਨੇ ਸਾਰੇ ਆਪਣੇ ਆਪਣੇ ਡਾਕੂਮੈਂਟ ਲੈ ਕੇ ਪਹੁੰਚਣ ਜੇਕਰ ਕੋਈ ਵੀ ਜਾਨੀ ਤੇ ਮਾਲੀ ਕੋਈ ਉਦਾਂ ਇਚੀ ਦਾ ਦਸਾਮ ਦਾ ਬੇਟੀ ਦਾ ਬੱਚੀ ਦਾ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਐਸਐਸਪੀ ਮੋਹਾਲੀ ਤੇ ਐਸਐਚਓ ਸਿਟੀ ਖਰੜ ਇਹ ਦੋਨਾਂ ਜਣੇ ਜ਼ਿੰਮੇਵਾਰ ਹੋਣਗੇ ਇਸਕੇ